ਹਾਂਜੀ ਦੋਸਤੋ, ਤੁਹਾਡਾ ਸਭ ਦਾ ਧੰਨਵਾਦ ਆਪਣੇ ਸਮਾਰਟ ਕਿਸਾਨ pb31 YouTube channel ਤੇ। ਕੁਛ ਕੁ ਚੀਜ਼ਾਂ ਆਪਾਂ ਇਸ ਟਾਈਮ ਜਿਹੜੀ ਗੱਲ ਕਰਨੀ ਸੀ, ਆਪਾਂ ਗੱਲ ਕਰਨੀ ਸੀ ਕਿ ਸਾਡਾ ਫਾਰਮਰ ਵੀਰ ਆਪਣੇ ਹੱਥੀਂ ਜਿਹੜਾ ਝੋਨਾ ਲਾਉਣਾ ਤੇ ਉਹਨੂੰ ਖਰਾਬ ਕਿਉਂ ਕਰ ਲੈਂਦਾ, ਜਿਹਦੇ ਵਿੱਚ ਦਿੱਕਤਾਂ ਬਹੁਤ ਆਉਂਦੀਆਂ। ਬਾਅਦ ਵਿੱਚ ਝੋਨੇ ਦੀ ਜੜ ਜਿਹੜੀ ਪ੍ਰੋਪਰ ਤਰੀਕੇ ਨਾਲ ਨਹੀਂ ਚੱਲਦੀ, ਉਹ ਡੂੰਘੀ ਜ਼ਿਆਦਾ ਚਲੀ ਜਾਂਦੀ ਹੈ, ਫਿਰ ਹੋਰ ਬਿਮਾਰੀਆਂ ਬਣ ਜਾਂਦੀਆਂ, ਜਿਨ੍ਹਾਂ ਦੇ ਨਾਲ ਸਾਡੇ ਕਿਸਾਨ ਭਰਾ ਜਿਹੜਾ ਖਰਚਾ ਹੈ ਉਹ ਲੋੜ ਤੋਂ ਵੱਧ ਓਵਰ ਹੋ ਜਾਂਦਾ। ਆਪਾਂ ਉਸ ਵਿਸ਼ੇ 'ਤੇ ਗੱਲ ਕਰਾਂਗੇ ਵੀ ਮੇਨ ਕਿਸ ਚੀਜ਼ ਦਾ ਕਾਰਨ ਹੈ ਵੀ ਜਿਹੜੀ ਸਾਡੀ ਜੜ ਡੂੰਘੀ ਜਾਂਦੀ ਹੈ, ਮੇਨ ਕਿਸ ਚੀਜ਼ ਦਾ ਕਾਰਨ ਹੈ ਜਿਹਦੇ ਵਿੱਚ ਇਹ ਪ੍ਰੋਬਲਮ ਆਉਂਦੀਆਂ ਅਤੇ ਸਾਡੇ ਫਾਰਮਰ ਵੀਰ ਨੂੰ ਨੁਕਸਾਨ ਭੋਗਣਾ ਪੈਂਦਾ। ਮੇਰੇ ਨਾਲ ਜੁੜੇ ਰਹੋ, ਆਪਾਂ ਗੱਲ ਇਸ ਵਿਸ਼ੇ 'ਤੇ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜਿਹੜੀ ਤੁਹਾਡੇ ਖੇਤ ਦੀ ਪਨੀਰੀ ਤੁਸੀਂ ਵਾਹਣ ਦੇ ਵਿੱਚ ਪੱਟ ਕੇ ਅਗਲੇ ਖੇਤ 'ਚ ਲੈ ਕੇ ਜਾਣੀ ਹੈ। ਸਪੋਜ਼ ਕਰ ਲਓ ਤੁਸੀਂ ਪਨੀਰੀ 15 ਤਰੀਕ ਨੂੰ ਲਾਉਣੀ ਹੈ, ਤਾਂ 13 ਤਰੀਕ ਨੂੰ ਘੱਟੋ ਘੱਟ ਉਹਦੇ ਵਿੱਚ ਤੁਸੀਂ ਪੌਦੇ ਦੀ ਪਨੀਰੀ ਹੈ ਉਹਦੇ ਰਿਕਾਰਡਿੰਗ ਤੁਸੀਂ ਥੱਲੇ ਫੰਗੀਸਾਈਡ ਲਾਜ਼ਮੀ ਛਿੱਟਾ ਲਾਇਆ ਕਰੋ ਪੌਦ ਪੱਟਣ ਤੋਂ ਪਹਿਲਾਂ। ਅਤੇ ਜਾਂ ਤੁਸੀਂ ਇਹ ਕਰ ਸਕਦੇ ਹੋ ਵੀ ਤੁਸੀਂ ਜਿਵੇਂ ਮੰਨ ਲਓ ਵੀ ਆਪਣਾ ਸੰਜੀਵਨੀ ਹੋ ਗਿਆ, ਉਹਦੇ ਵਿੱਚ ਤੁਸੀਂ ਮਤਲਬ ਕਿ ਟੱਬ 'ਚ ਘੋਲ ਕੇ ਵੀ ਉਹਦੇ ਜੜ੍ਹਾਂ ਭਿਉਂ ਕੇ ਵੀ ਜਿਹੜੇ ਖੇਤ 'ਚ ਟ੍ਰਾਂਸਪਲਾਂਟ ਤੁਸੀਂ ਕਰ ਸਕਦੇ ਹੋ, ਉਹ ਵੀ ਤਰੀਕਾ ਬੈਸਟ ਰਹਿਣ ਵਾਲਾ ਹੈ। ਅਤੇ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਹੈ ਕਿ ਜਿਹੜਾ ਵੀ ਤੁਸੀਂ ਇੱਕ ਸਿਸਟਮ ਕਰਨਾ ਹੈ ਵੀ ਜਦੋਂ ਤੁਸੀਂ ਇੱਕ ਆਪਣੇ ਖੇਤ ਦਾ ਕੱਦੂ ਕਰਨਾ ਹੈ, ਜਦੋਂ ਤੁਹਾਡੀ ਲੇਬਰ ਨੇ ਲਾਉਣਾ ਵਾਹਣ ਸਟਾਰਟ ਕਰਨਾ ਹੈ, ਤਾਂ ਤੁਹਾਡੇ ਖੇਤ ਜਿਹੜਾ ਕੱਦੂ ਹੈ ਘੱਟੋ ਘੱਟ ਜਿਹੜੇ ਖਾਸ ਕਰਕੇ ਡਾਕਰ ਵਾਹਣ ਨੇ ਉਹਨਾਂ ਨੂੰ 8 ਘੰਟੇ ਘੱਟੋ ਘੱਟ ਜਿਹੜਾ ਕੱਦੂ ਉਹ ਟਿਕਣ ਦਿੱਤਾ ਜਾਵੇ। ਕਿਉਂਕਿ ਕਾਰਨ ਕੀ ਹੈ, ਰਸੀਲੇ ਵਾਹਣਾਂ ਦੀ ਜਿਹੜੀ ਤਹਿ ਹੈ ਉਹ ਹੋਰ ਸਿਸਟਮ ਹੁੰਦਾ, ਕਿਉਂਕਿ ਉਹਨਾਂ ਦੀ ਮਜਬੂਰੀ ਹੈ ਤੁਰੰਤ ਕੱਦੂ ਕਰਕੇ ਲਾਉਣਾ ਮਜਬੂਰੀ ਹੈ, ਕਿਉਂਕਿ ਉਸ ਤੋਂ ਬਾਅਦ ਉਹਦੇ ਵਿੱਚ ਹੱਥ ਹੈ ਜਿਹੜਾ ਉਹ ਨਹੀਂ ਗੁੜਦਾ ਅਤੇ ਉਹ ਜੇ ਜ਼ੋਰ ਨਾਲ ਲਾਉਂਦੇ ਤਾਂ ਵੀ ਤਣਾ ਇੰਨਾ ਡੂੰਘਾ ਜਾਂਦਾ ਅਤੇ ਉੱਥੇ ਸਮੱਸਿਆ ਇਹ ਘੱਟ ਜਾਂਦੀ ਹੈ। ਲੇਕਿਨ ਕਾਰਨ ਕੀ ਹੈ, ਮੈਂ ਇਹ ਕਿਉਂ ਕਹਿ ਰਿਹਾ ਕਿ ਡਾਕਰ ਵਾਹਣ ਦੇ ਜਿਹੜਾ ਕੱਦੂ ਕਰਨਾ ਉਹ 10 ਘੰਟੇ ਟਿਕਿਆ ਰਹੇ ਜਾਂ 8 ਘੰਟੇ ਟਿਕਿਆ ਰਹੇ, ਕਿਉਂਕਿ ਜਿਹੜੀ ਉਹਦੀ ਗਾਰ ਹੈ, ਉਹਦੀ ਮਤਰਾਲ ਹੈ, ਉਹ ਸਾਰੀ ਬਹਿ ਜਾਂਦੀ ਹੈ, ਜਿਹੜੀ ਇੱਕ ਸਲੈਬ ਬਣ ਜਾਂਦੀ ਹੈ ਜਿਹਦੇ ਵਿੱਚ ਸਾਡਾ ਪੌਦਾ ਲਾਉਣਾ ਸੌਖਾ ਹੋ ਜਾਂਦਾ ਹੈ। ਹੁਣ ਜਿੱਥੇ ਡਾਕਰ ਵਾਹਣ ਦਾ ਕੱਦੂ ਹੁੰਦਾ ਇੰਨਾ ਡੂੰਘਾ ਹੁੰਦਾ, ਜਦੋਂ ਵੀ ਸਾਡੇ ਜਿਹੜੇ ਲੇਬਰ ਹੈ ਉਹਦੇ 'ਚ ਮਤਲਬ ਕਿ ਲਾਉਣ ਦੀ ਕੋਸ਼ਿਸ਼ ਕਰਦੇ ਤਾਂ ਹੱਥ ਐਟੋਮੈਟਿਕ ਡੂੰਘਾ ਜਾਂਦਾ। ਜੋ ਇੰਨੀ ਡੂੰਘੀ ਜਾ ਕੇ ਜੜ ਟਿਕ ਜਾਂਦੀ ਹੈ, ਨਾ ਤਾਂ ਜਿਹੜੀ ਤੁਹਾਡੀ ਪਾਈ ਹੋਈ ਖਾਦ ਹੈ ਉਹ ਪੈਸੇ ਤੁਹਾਡੇ ਵੇਸਟ ਜਾਂਦੇ ਆ, ਕਿਉਂਕਿ ਜੜ ਨਾਲ ਦੀ ਨਾਲ ਹੀ ਤਿੰਨ ਤਿੰਨ ਤਣੇ ਬਣ ਕੇ ਥੱਲੇ ਵਧਣੀ ਸਟਾਰਟ ਹੋ ਜਾਂਦੀ ਹੈ। ਉੱਪਰ ਆਉਣ ਦੀ ਬਜਾਏ ਤੁਹਾਡੀ ਜਿਹੜੀ ਖੁਰਾਕ ਹੈ ਉਹ ਥੱਲੇ ਲੱਗ ਗਈ ਅਤੇ ਨਾਲੇ ਸਾਡਾ ਝੋਨਾ ਉਹ ਉੱਥੇ ਦਾ ਉੱਥੇ ਰਹਿ ਗਿਆ ਅਤੇ ਨਾਲੇ ਸਾਡੇ ਖਰਚੇ ਉਹ ਵਧਣੇ ਸਟਾਰਟ ਹੋ ਜਾਂਦੇ ਆ। ਸੋ ਇਹ ਗੱਲਾਂ ਜੇ ਤੁਸੀਂ ਧਿਆਨ ਰੱਖੋਗੇ ਤਾਂ ਜਿਹੜੇ ਨੁਕਸਾਨ ਆਪਣੇ ਬਚ ਰਹਿਣਗੇ। ਕਿਉਂਕਿ ਸਿਸਟਮ ਦੇਖੋ, ਜੇ ਤਾਂ ਹੁੰਦਾ ਮੰਨ ਲਓ ਵੀ ਉਵੇਂ ਕੁਦਰਤੀ ਤੌਰ 'ਤੇ ਝੋਨਾ ਖਰਾਬ ਹੋਇਆ ਹੋਵੇ, ਚਲੋ ਉਹ ਤਾਂ ਆਪਾਂ ਮੰਨਦੇ ਹਾਂ ਕਿ ਕੁਦਰਤੀ ਗੱਲ ਹੋ ਜਾਂਦੀ ਹੈ, ਪਰ ਕੁਝ ਕੁ ਚੀਜ਼ਾਂ ਆਪਣੇ ਵੱਸ ਹੁੰਦੀਆਂ ਜਿਹੜੀਆਂ ਆਪਾਂ ਕਰ ਸਕਦੇ ਹਾਂ। ਜੇ ਆਪਾਂ ਇਹ ਚੀਜ਼ਾਂ ਇੰਨੇ ਕੁ ਕੰਟਰੋਲ ਕਰ ਲਾਂਗੇ ਤਾਂ ਜ਼ਿਆਦਾ ਵਧੀਆ, ਕਿਉਂਕਿ ਆਪਾਂ ਖਰਚਿਆਂ ਤੋਂ ਬਚ ਰਵਾਂਗੇ ਅਤੇ ਸਾਡੇ ਨੁਕਸਾਨ ਤੋਂ ਵੀ ਅਸੀਂ ਬਚ ਰਵਾਂਗੇ। ਸੋ ਇਸ ਕਰਕੇ ਸਾਰੇ ਸੱਜਣ ਮਿੱਤਰ ਵੀਰ ਇਹ ਚੀਜ਼ ਵੱਲ ਗੌਰ ਕਰਨ ਵੀ ਜਿਹੜੇ ਤੁਹਾਡੇ ਡਾਕਰ ਵਾਹਣ ਹੈ, ਉਹਨਾਂ ਦਾ ਕੱਦੂ ਘੱਟੋ ਘੱਟ 8 ਘੰਟੇ ਟਿਕਿਆ ਰਹੇ, ਉਸ ਤੋਂ ਬਾਅਦ ਝੋਨਾ ਲਾਉਣ ਦੀ ਕੋਸ਼ਿਸ਼ ਕਰੋ। ਜਿਹੜੇ ਰੇਸਲੇ ਵਾਹਨ ਨੇ, ਉਹਨਾਂ ਤਾਂ ਮਜਬੂਰੀ ਹੈ ਕਿ ਤੁਰਤ ਕੱਦੂ ਕਰਨਾ ਪੈਂਦਾ, ਬਾਅਦ 'ਚ ਕੱਦੂ ਦਾ ਸੈੱਟ ਹੋ ਜਾਂਦਾ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ। ਧੰਨਵਾਦ ਸਭ ਦਾ, ਜਿਉਂਦੇ ਵੱਸਦੇ ਰਹੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।